ਧੀ ਦੀ Love Marriage ਤੋਂ ਪਿਤਾ ਹੋਇਆ ਖਫਾ, ਪਿਓ ਨੇ ਆਪਣੇ ਦੋਸਤਾਂ ਨੂੰ ਸੱਦ ਕੇ ਧੀ ਦੀ ਕੀਤੀ ਕੁੱਟਮਾਰ, ਉਸ ਨੂੰ ਸੜਕ ਤੇ ਘਸੀਟਿਆ ਗਿਆ। ਕੁੜੀ ਨੇ ਪਿਓ ਤੇ ਲਾਏ ਕਥਿਤ ਤੌਰ ਤੇ ਦੋਸ਼। ਮਾਮਲਾ ਮੋਗੇ ਦਾ ਹੈ, ਜਿੱਥੇ ਕਿ ਲੜਕੀ ਦਾ ਕਹਿਣਾ ਹੈ ਕਿ ਤੇਈ ਮਈ ਨੂੰ ਉਸਨੇ ਆਪਣੇ ਪਸੰਦ ਦੇ ਲੜਕੇ ਨਾਲ Love Marriage ਕਰਵਾਈ ਸੀ ਅਤੇ ਜਦ ਉਹ ਆਪਣੇ ਸਹੁਰੇ ਘਰ ਵਾਪਸ ਆ ਰਹੀ ਸੀ ਤਾਂ ਰਸਤੇ ਵਿੱਚ ਉਸ ਦੇ ਪਿਓ ਨੇ ਅਤੇ ਕੱਲ੍ਹ ਹੋਰ ਰਿਸ਼ਤੇਦਾਰਾਂ ਨੇ ਉਸ ਨੂੰ ਜ਼ਬਰਦਸਤੀ ਮੋਟਰਸਾਈਕਲ ਤੇ ਘੜੀਸਦੇ ਪੇਕੇ ਘਰ ਲੈ ਜਾਣ ਦੀ ਕੋਸ਼ਿਸ਼ ਕੀਤੀ ਅਤੇ ਇਸ ਦੌਰਾਨ ਉਹ ਬੁਰੀ ਤਰ੍ਹਾਂ ਜ਼ਖਮੀ ਹੋਈ ਹੈ, ਜਿਸ ਨੂੰ ਲੋਕਾਂ ਵੱਲੋਂ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਲੜਕੀ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਗੁਹਾਰ ਲਗਾਈ ਹੈ ਕਿ ਉਸ ਨੂੰ ਕੁੱਟਮਾਰ ਕਰਨ ਵਾਲਿਆਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰੀ Love Marriage ਹੋਈ ਸੀ ਤੇਈ ਤਰੀਕ ਤੇਈ ਮਈ ਨੂੰ, ਤੇ ਮੇਰੇ ਘਰਦਿਆਂ ਨੇ ਮੈਨੂੰ ਮਤਲਬ ਜਦੋਂ ਮੈਂ ਇੱਧਰ ਆ ਗਈ ਤੇ ਅੱਜ ਮੈਂ ਬਿਆਨ ਲਿਖਾਉਣ ਆਈ ਸੀ ਥਾਣੇ ਵਿੱਚ, ਤੇ ਮੈਨੂੰ ਮੰਡੀ ਤੋਂ ਘੜੀਸਦੇ ਮੇਰੇ ਘਰ ਦੇ ਲੈ ਕੇ ਆਏ ਆ। ਮੈਨੂੰ ਬਹੁਤ ਜ਼ਿਆਦਾ ਮੈਨੂੰ ਘੜੀਸਦੇ ਲੈ ਕੇ ਆਏ ਆ ਉੱਥੋਂ ਮੰਡੀ 'ਚੋਂ।
ਘੜੀਸਿਆ ਕਿਹਨੇ?
ਮੇਰੇ ਮਾਮੇ ਨੇ, ਮੇਰੇ ਡੈਡੀ ਨੇ, ਤੇ ਮੇਰੇ ਡੈਡੀ ਦੇ ਨਾਲ ਇੱਕ ਦੋਸਤ ਸੀ ਤੇ ਦੁਕਾਨ ਦਾ ਮੁੰਡਾ ਏ। ਇਹ ਪ੍ਰਭਦਿਆਲ ਚਾਂਦਲਾ।
ਸੱਟਾਂ ਕਿੰਨੇ ਕੁ ਵੱਜੀਆਂ?
ਮੇਰੇ ਪੈਰ ਤੇ ਸੱਟਾਂ ਵੱਜੀਆਂ ਵਾ। ਅਸੀਂ ਬਿਆਨ ਲਿਖਾ ਕੇ ਉੱਧਰ ਜਾ ਰਹੇ ਸੀ ਆਪਦੇ ਸਹੁਰੇ ਘਰ, ਤੇ ਉੱਥੋਂ ਮੈਨੂੰ ਇਹਨਾਂ ਨੇ ਰਸਤੇ ਵਿੱਚ ਮਤਲਬ ਮਾਰ ਕੁੱਟ ਕੀਤੀ ਮੇਰੇ ਨਾਲ।
ਤੁਸੀਂ ਕੌਣ ਕੌਣ ਸੀ ਉਹਦੇ 'ਚ ਜਾ ਰਹੇ?
ਮੈਂ, ਮੇਰਾ ਘਰ ਵਾਲਾ ਤੇ ਮੇਰੇ ਸਹੁਰੇ ਸੀਗੇ ਉਦੋਂ।
ਇਹ ਜੀ ਚੌਵੀ ਪੰਜ ਚੌਵੀ ਨੂੰ ਲੜਕੀ ਇਹ ਕਸ਼ਿਸ਼ ਪਤਨੀ ਪ੍ਰਭ ਦਿਆਲ, ਇਹਨਾਂ ਨੇ ਕੋਰਟ ਮੈਰਿਜ ਕਰਵਾਈ ਸੀਗੀ ਤੇ ਇਹ ਬਿਆਨ ਲਿਖਾਉਣ ਆਏ ਸੀਗੇ ਥਾਣੇ ਕੱਲ੍ਹ। ਬਿਆਨ ਲਿਖਾ ਕੇ ਥਾਣੇ ਤੋਂ ਜਦੋਂ ਬਾਹਰ ਗਏ, ਮੰਡੀ ਦੇ ਵਿੱਚ ਲੜਕੀ ਦਾ ਪਿਤਾ, ਉਹਦਾ ਮਾਸੜ ਤੇ ਦੋ ਬੰਦੇ, ਤਿੰਨ ਬੰਦੇ ਹੋਰ ਸੀਗੇ। ਇਹਨਾਂ ਨੇ ਉਹਨੂੰ ਖਿੱਚ ਧੂਹ ਕੇ ਆਪਦੇ ਮੋਟਰਸਾਈਕਲ 'ਤੇ ਬਿਠਾ ਕੇ ਉਹਦੀ ਕੁੱਟਮਾਰ ਕੀਤੀ ਹੈ। ਠੀਕ ਹੈ, ਚਲੋ ਮੌਕੇ 'ਤੇ ਪੁਲਿਸ ਵੀ ਪਹੁੰਚ ਗਈ, ਬਚਾਅ ਹੋ ਗਿਆ, ਲੜਕੀ ਬਰਾਮਦ ਕਰ ਲਈ ਅਸੀਂ ਤੇ ਇਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਨੰਬਰ ਅਠਾਸੀ, ਤਿੰਨ ਸੌ ਇਕਤਾਲੀ, ਤਿੰਨ ਸੌ ਪੈਂਹਠ, ਇੱਕ ਸੌ ਅਠਤਾਲੀ, ਉਣੰਜਾ ਦਰਜ ਕਰ ਦਿੱਤੀ ਹੈ। ਇਨਵੈਸਟੀਗੇਸ਼ਨ ਜਾਰੀ ਹੈ।